ਕਰਕੇ ਚਲੋ ਪਰਮਾਤਮਾ, ਜਦੋਂ ਆਪਾਂ ਕੋਈ ਕੰਮ ਇਮਾਨਦਾਰੀ ਨਾਲ ਮਿਹਨਤ ਨਾਲ ਕਰਦੇ ਹਾਂ, ਤਾਂ ਉਹਦੇ ਚਰਚੇ ਤਾਂ ਹੁੰਦੇ ਹੀ ਨੇ।
ਹਾਂਜੀ ਬਾਈ, ਸਹੀ ਗੱਲ ਹੈ ਜੀ ਤੁਹਾਡੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਪਹਿਲਾਂ ਤਾਂ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਜੀ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਿੰਡ ਤੋਲੇਵਾਲ ਦਿਖਾਉਣੇ ਆ ਜੀ। ਇਹ ਜੀ ਅਮਰਗੜ੍ਹ ਤਹਿਸੀਲ ਦਾ ਪਿੰਡ ਹੈ ਤੇ ਜ਼ਿਲ੍ਹਾ ਮਲੇਰਕੋਟਲੇ ਦਾ ਪਿੰਡ ਆ। ਇਸ ਪਿੰਡ ਦੇ ਵਿੱਚ ਬਹੁਤ ਹੀ ਵਧੀਆ ਹਨਾ ਕੰਮ ਕੀਤਾ ਗਿਆ ਤੇ ਹਰ ਪੂਰੇ ਪਿੰਡ ਦੇ ਵਿੱਚ ਵਾਈਫਾਈ ਉਪਲਬਧ ਕਰਵਾਇਆ ਹੋਇਆ। ਆਜੋ ਮਿੱਤਰੋ, ਤੁਹਾਨੂੰ ਦਿਖਾਈਏ ਪਿੰਡ ਤੋਲੇਵਾਲ ਦਾ ਬੱਸ ਸਟੈਂਡ। Punjab ਤੋਲੇਵਾਲ ਲਿਖਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਲਾਈਟਾਂ ਦਾ ਪ੍ਰਬੰਧ ਪੂਰਾ ਕਰਿਆ ਹੋਇਆ ਤੇ ਆਹ ਕੁਰਸੀਆਂ ਦੇਖ ਸਕਦੇ ਹੋ ਬੈਠਣ ਖਾਤਰ, ਬਹੁਤ ਹੀ ਘੈਂਟ ਕੁਰਸੀਆਂ ਬਣਾਈਆਂ ਗਈਆਂ ਨੇ। ਪੂਰੀ ਐਨ ਰਾਜਿਆਂ ਵਾਲੀ ਫੀਲਿੰਗ ਆ ਰਹੀ ਹੈ ਉਰੇ ਬਹਿ ਕੇ। ਮੈਂ ਅੱਗੇ ਇੱਥੋਂ ਜੀ ਲੰਘਦਾ ਰਹਿਣਾ ਹਨਾ, ਤੇ ਅੱਜ ਮੇਰਾ ਟਾਈਮ ਲੱਗਿਆ ਵੀਡੀਓ ਬਣਾਉਣ ਦਾ। ਮੈਂ ਕਿਹਾ ਅੱਜ ਐਤਵਾਰ ਹੈ, ਅੱਜ ਹਨਾ ਟਾਈਮ ਕੱਢੀਏ ਤੇ ਠੀਕ ਹੈ। ਤੇ ਅੱਜ ਮੈਂ ਪਹੁੰਚਿਆ ਫਿਰ ਉਰੇ, ਤੇ ਇੱਥੇ ਜਿਹੜੇ ਵੀ ਰਾਹਗੀਰ ਹੁੰਦੇ ਨੇ ਬਹਿ ਕੇ ਆਰਾਮ ਕਰ ਲੈਂਦੇ ਨੇ ਬਿੰਦ। ਤੇ ਬਾਕੀ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਸੁੱਚ ਬੋਰਡ, ਸਾਰਾ ਕੁਝ ਅੰਦਰ ਪੂਰਾ ਓਕੇ, ਕਮਰੇ ਵਾਲੀ ਫੀਲਿੰਗ ਕਰੀ ਹੋਈ ਆ। ਅੰਦਰ ਦਿਖਾਵਾਂਗੇ, ਪੂਰਾ ਜ਼ਬਰਦਸਤ ਸੀਨ ਬਣਿਆ ਹੋਇਆ ਹੈ, ਦੇਖ ਸਕਦੇ ਹੋ। ਇਹੋ ਜਿਹਾ ਕਿਸੇ Punjab ਦੇ ਪਿੰਡ ਦੇ ਵਿੱਚ ਮੈਂ ਕਹਿੰਦਾ ਬੱਸ ਸਟੈਂਡ ਨਹੀਂ ਹੋਣਾ ਹੈਗਾ। ਤੇ ਵਾਈਫਾਈ ਫ੍ਰੀ ਹੈ ਜੀ ਸਾਰੇ ਪਿੰਡ ਦੇ ਵਿੱਚ। ਤੋ ਆ ਜਾਓ। ਤੇ ਆਹ ਦੇਖੋ ਬਾਬਿਓ, ਕਿਆ ਬਾਤ ਹੈ, ਸਿਰਾ ਗੱਲਬਾਤ ਲੱਗੀ ਪਈ ਆ। ਸੋਫੇ ਰੱਖੇ ਹੋਏ ਨੇ, ਬੈੱਡ ਰੱਖੇ ਹੋਏ ਨੇ। ਜਿੰਨੀਆਂ ਵੀ ਪੰਚਾਇਤ ਦੀਆਂ ਮੀਟਿੰਗਾਂ ਹੁੰਦੀਆਂ ਨੇ, ਸਾਰੀਆਂ ਇਸ ਜਗ੍ਹਾ ਤੇ ਬਹਿ ਕੇ ਹੁੰਦੀਆਂ ਨੇ। ਕਿੰਨਾ ਘੈਂਟ ਰੈਨੋਵੇਟ ਕਰਿਆ ਹੋਇਆ ਤੇ ਪੂਰੀ ਡੈਕੋਰੇਸ਼ਨ ਕਿੰਨੀ ਘੈਂਟ ਹੈ। ਪੂਰਾ ਬਾਂਸਾਂ ਦਾ ਬਣਾਇਆ ਗਿਆ ਤੇ ਬਹੁਤ ਹੀ ਮਿਹਨਤ ਦੇ ਨਾਲ ਬਣਿਆ ਹੋਇਆ ਹੈ ਹਨਾ। ਤੇ ਮੈਂ ਤਾਂ ਅੱਖੀਂ ਦੇਖਿਆ ਇਸ ਨੂੰ ਬਣਦਾ, ਕਿਉਂਕਿ ਇੱਧਰ ਨੂੰ ਮੇਰਾ ਮਲੇਰਕੋਟਲੇ ਕੰਨੀ ਨੂੰ ਆਉਣਾ ਜਾਣਾ ਰਹਿੰਦਾ, ਠੀਕ ਹੈ। ਤੇ LCD ਦੇਖੋ ਲੱਗੀ ਹੋਈ, ਘੱਟੋ ਘੱਟ 42, 50, 60 ਇੰਚੀ ਦਾ ਮੈਨੂੰ ਲੱਗਦਾ LCD ਲੱਗੀ ਹੋਈ ਹੈ। ਤੇ ਬਹੁਤ ਹੀ ਵਧੀਆ ਇਸ ਪਿੰਡ ਦੇ ਸਰਪੰਚ ਸਾਹਿਬਾਨ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਤੇ ਇਸੇ ਤਰ੍ਹਾਂ ਦੇ ਪਿੰਡ ਆਪਣੇ ਹਰ ਇੱਕ Punjab ਦੇ ਪਿੰਡਾਂ ਦੇ ਵਿੱਚ ਹੋਵੇ ਹਨਾ, ਤਾਂ ਬਹੁਤ ਹੀ ਸੋਹਣਾ ਪਿੰਡ ਬਣ ਸਕਦੇ ਨੇ ਜੀ। ਤੇ ਵਿਊ ਬਹੁਤ ਸੋਹਣਾ ਨਜ਼ਰ ਆ ਰਿਹਾ, ਲਾਈਟਿੰਗ ਦੇਖੋ, ਕੱਲੀ ਕੱਲੀ ਲਾਈਟਿੰਗ ਹੋਈ ਹੋਈ ਹੈ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਹਨਾ ਬਣਾਉਣੀਆਂ ਚਾਹੀਦੀਆਂ ਨੇ ਪਿੰਡਾਂ ਦੇ ਵਿੱਚ। ਦੇਖੋ, ਇੱਕ ਪਿੰਡ ਦੀ ਪਹਿਚਾਣ ਬਣਾਉਣ ਵਾਸਤੇ ਇੱਕ ਬੰਦਾ ਹੀ ਉਪਰਾਲਾ ਕਰਦਾ, ਪਰ ਉਸ ਦੇ ਨਾਲ ਪੂਰੇ ਪਿੰਡ ਦੀ ਤਰੱਕੀ ਹੁੰਦੀ ਹੈ। ਬਾਈ ਚਾਂਸ ਕੱਲ੍ਹ ਨੂੰ ਕੋਈ ਵੀ ਜਵਾਕ ਪਿੰਡ ਦਾ ਉੱਠ ਕੇ ਤਰੱਕੀ ਕਰਦਾ, ਉਸ ਪਿੰਡ ਦੇ ਜਵਾਕ ਦੇ ਤਰੱਕੀ ਕਰਨ ਨਾਲ ਪਿੰਡ ਦੀ ਵੀ ਪਹਿਚਾਣ ਬਣਦੀ ਹੈ। ਤੇ ਆਹ ਤੁਸੀਂ ਚੀਜ਼ ਦੇਖ ਸਕਦੇ ਹੋ, LCD ਲੱਗੀ ਹੋਈ ਹੈ ਜੀ। ਤੇ ਆਹ ਵਿੰਡੋਆਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਇਹ ਬੰਦ ਹੋ ਜਾਂਦੀਆਂ ਨੇ ਜੀ।
ਕਿਆ ਬਾਤ ਹੈ ਜੀ, ਪੂਰਾ ਹਾਈ ਫਾਈ ਸਿਸਟਮ ਲੱਗਿਆ ਹੋਇਆ ਜੀ। ਇਸ ਤਰ੍ਹਾਂ ਪਰ ਅਸੀਂ ਇਸ ਤਰ੍ਹਾਂ ਖਿੱਚਾਂਗੇ ਉੱਪਰ ਨੂੰ ਜਾਂਦੀ ਹੈ ਜੀ, ਇਸ ਤਰ੍ਹਾਂ ਕਰਾਂਗੇ ਜੀ ਬੰਦ ਹੋ ਜਾਂਦੀ ਹੈ। ਪੂਰੇ ਸੀਸੇ ਲੱਗੇ ਹੋਏ ਨੇ, ਪੂਰੀ ਗੱਲਬਾਤ ਹੈ ਜੀ। ਸੁੱਚ ਬੋਰਡ ਲੱਗੇ ਹੋਏ ਨੇ ਚਾਰਜਿੰਗ ਖਾਤਰ, ਠੀਕ ਹੈ ਜੀ। ਇਸ ਹਿਸਾਬ ਨਾਲ ਜੇ ਰਾਤ ਬਰਾਤੇ ਕਿਸੇ ਨੇ ਰਾਹਗੀਰ ਨੇ ਰਹਿਣਾ ਹੋਵੇ ਉਸ ਵਾਸਤੇ ਬਹੁਤ ਹੀ ਵਧੀਆ ਹਨਾ ਇਹ ਚੀਜ਼ ਫਾਇਦੇਮੰਦ ਹੈ ਜੀ। ਹੁਣ ਜਿਵੇਂ ਕੋਈ ਓਪਰਾ ਬੰਦਾ ਆ ਗਿਆ, ਕੋਈ ਹੋਰ ਏਰੀਏ 'ਚੋਂ ਬੰਦਾ ਆ ਗਿਆ, ਉਸ ਨੇ ਕਿਤੇ ਰਾਤ ਕੱਟਣੀ ਹੋਵੇ, ਬੰਦਾ ਘੱਟੋ ਘੱਟ ਇੱਥੇ ਜਾਂ ਬਾਹਰ ਜਾਂ ਅੰਦਰ ਰਾਤ ਤਾਂ ਕੱਟ ਸਕਦਾ ਜੀ। ਬਹੁਤ ਹੀ ਵਧੀਆ ਉਪਰਾਲਾ ਹੈ। ਬਾਕੀ ਮੈਂ ਤੁਹਾਨੂੰ ਦੱਸਿਆ ਕਿ ਜਿੰਨੀਆਂ ਵੀ ਮੀਟਿੰਗਾਂ ਹੁੰਦੀਆਂ ਨੇ ਮੈਨੂੰ ਲੱਗਦਾ ਪੰਚਾਇਤ ਦੀਆਂ ਇੱਥੇ ਹੀ ਹੁੰਦੀਆਂ ਨੇ। ਬਾਕੀ ਮੈਂ ਮੋਰੀ ਨੂੰ ਬੰਦ ਕਰ ਦਿੰਦਾ ਜੀ, ਓਪਨ ਕਰ ਦਿੰਦੇ ਹਾਂ। ਦੇਖੋ ਇਸ ਤਰ੍ਹਾਂ ਪੂਰਾ ਘੈਂਟ ਗੱਲਬਾਤ ਹੈ ਜੀ। ਬਾਕੀ ਤੁਹਾਨੂੰ ਅੱਗੇ ਪਿੰਡ ਦੇ ਨੌਜਵਾਨਾਂ ਨਾਲ ਤੇ ਪਿੰਡ ਦੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਹਾਂਜੀ ਦੋਸਤੋ, ਤੁਹਾਨੂੰ ਪਿੰਡ ਦੇ ਸਰਪੰਚ ਸਾਹਿਬਾਨ ਨਾਲ ਬਣਾਉਣੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਜੀ। ਤੇ ਬਹੁਤ ਹੀ ਵਧੀਆ ਤੁਹਾਡਾ ਉਪਰਾਲਾ ਲੱਗਿਆ ਜੀ ਪਿੰਡ ਨੂੰ ਸੋਹਣਾ ਬਣਾਉਣ ਦੇ ਵਿੱਚ ਜੀ। ਬਾਈ ਜੀ ਆਪਣਾ ਨਾਮ ਦੱਸ ਦਿਓ ਜੀ।
ਰੋਸੀ ਜੀ, ਰੋਸੀ ਤੋਲੇਵਾਲ।
ਬਾਈ ਜੀ ਦਾ ਨਾਮ ਰੋਸੀ ਹੈ ਜੀ। ਬਾਈ ਜੀ ਘੱਟੋ ਘੱਟ ਕਿੰਨਾ ਖਰਚਾ ਹੋ ਗਿਆ ਹੋਣਾ ਜੀ ਓਵਰਆਲ ਇਹ ਤੁਹਾਡਾ ਬੱਸ ਸਟੈਂਡ ਬਣਾਉਣ ਤੇ?
ਇਹ 8 ਲੱਖ ਦੇ ਨੀਅਰ ਅਮਾਉਂਟ ਇਹਤੇ ਲੱਗ ਗਈ ਜੀ ਆਪਣਾ।
ਅੱਛਾ ਜੀ, ਕਿਹੜੀ ਕਿਹੜੀ ਚੀਜ਼ ਦਾ ਪ੍ਰਯੋਗ ਕਰਿਆ ਹੋਇਆ ਜੀ ਇਹ ਚੀਜ਼ ਦੇ ਵਿੱਚ?
ਹਾਂਜੀ ਹਾਂ। ਇਹਦੇ ਵਿੱਚ AC ਆ ਜੀ, ਏਸੀ ਫਿੱਟ ਕਰ ਰਹੇ ਹਾਂ, LED ਹੋ ਗਈ, ਸੋਫੇ ਹੋ ਗਏ, ਇਹ ਤੁਹਾਡੇ ਸਾਹਮਣੇ ਹੀ ਆ ਸਹੂਲਤਾਂ, ਅਖਬਾਰ ਲਵਾਇਆ ਹੋਇਆ ਇੱਥੇ।
ਅੱਛਾ ਅੱਛਾ ਜੀ।
ਹਾਂਜੀ ਹਾਂ,
ਤੇ ਬਾਕੀ ਆਉਂਦੇ ਜਾਂਦੇ ਹਨਾ ਰਾਹਗੀਰ ਇੱਥੇ ਬਹਿ ਜਾਂਦੇ ਹੋਣਗੇ ਹਨਾ ਜੀ?
ਬਿਲਕੁਲ ਜੀ। ਬਾਹਰੇ ਵੀ ਜੇ ਕੋਈ ਆਉਂਦਾ ਜਾਂਦਾ ਲੇਟ ਹੋ ਜਾਂਦਾ ਉਰੇ, ਉਹ ਵੀ ਆਰਾਮ ਕਰ ਲੈਂਦਾ 10 ਮਿੰਟ।
ਠੀਕ ਹੈ ਜੀ।
ਅਤੇ ਪਿੰਡ ਦੇ ਵੀ ਆਉਂਦੇ ਨੇ ਉਰੇ, ਯੂਥ ਬਹੁਤ ਆਉਂਦਾ, ਮੁੰਡੇ ਖੁੰਡੇ ਆਉਂਦੇ ਰਹਿੰਦੇ ਨੇ, ਬਜ਼ੁਰਗ।
ਬਾਕੀ ਜਿੰਨੀਆਂ ਪੰਚਾਇਤ ਦੀਆਂ ਫਿਰ ਮੀਟਿੰਗਾਂ ਹੁੰਦੀਆਂ ਤੁਸੀਂ ਇੱਥੇ ਹੀ ਕਰਦੇ ਹੋ ਜੀ?
ਹਾਂਜੀ, ਉਹ ਵੀ ਉਰੇ ਕਰ ਲੈਂਦੇ ਅਸੀਂ।
ਕੀ ਬਾਕੀ ਤੁਸੀਂ ਆਉਣ ਵਾਲੇ ਹੋਰ ਪਿੰਡਾਂ ਦੇ ਵਿੱਚ ਹਨਾ ਸਰਪੰਚਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿਹੜਾ ਇਸ ਵਾਰ ਨਾ ਯੂਥ ਬਹੁਤ ਬਣੇ ਨੇ ਸਰਪੰਚ, ਮੈਂ ਤਾਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਕੁਛ ਹਟ ਕੇ ਚੰਗੇ ਕੰਮ ਕਰੋ, ਵਧੀਆ ਕੰਮ ਕਰੋ, ਸ਼ਲਾਘਾਯੋਗ ਹੈ, ਜਿਹਦੇ ਨਾਲ ਤੁਹਾਡਾ ਅਤੇ ਪਿੰਡ ਦਾ ਨਾਂ ਹੋਵੇ ਬਸ।
ਹਾਂਜੀ ਸਹੀ ਗੱਲ ਹੈ ਬਾਈ। ਤੇ ਬਾਕੀ ਤੁਹਾਡੇ ਪਿੰਡ ਦੇ ਚਰਚੇ ਬਹੁਤ ਦੂਰ ਦੂਰ ਤੱਕ ਹੋ ਰਹੇ ਨੇ। ਪਹਿਲਾਂ ਵੀ ਮੈਂ ਵੀਡੀਓ ਤੁਹਾਡੇ ਪਿੰਡ ਦੀਆਂ ਦੇਖੀਆਂ ਨੇ ਜੀ, ਬਹੁਤ ਹੀ ਵਧੀਆ, ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ, ਇੱਦਾਂ ਹੀ ਪਿੰਡ ਦੇ ਵਿੱਚ ਕੰਮ ਕਰਦੇ ਰਹੋ। ਤੇ ਬਾਈ ਜੀ ਤੁਹਾਡਾ ਕੀ ਕਹਿਣਾ ਹੈ ਜੀ? ਤੁਹਾਡੇ ਪਿੰਡ ਦੀਆਂ ਵੀਡੀਓ ਇੰਨੀਆਂ ਦੂਰ ਦੂਰ ਚਰਚਾ 'ਚ ਜਾ ਰਹੀਆਂ ਨੇ ਜੀ।
ਕਿਉਂਕਿ ਆਪਾਂ ਮਿਹਨਤ ਕਰਦੇ ਹਾਂ, ਉਹ ਚੀਜ਼ ਨੂੰ ਫਲ ਤਾਂ ਦੇਖੋ ਹੁੰਦੀ ਹੈ, ਲੱਗਦਾ ਹੀ ਹੈ।
ਹਾਂ ਦੇਖੋ,
ਜੇ ਆਪਾਂ ਮਿਹਨਤ ਵਧੀਆ ਕੰਮ ਕਰਾਂਗੇ ਤਾਂ ਉਹ ਚਰਚੇ ਹੋਣਗੇ।
ਹਾਂਜੀ ਦੇਖੋ ਬਾਈ, ਹੁਣ ਜੇ ਅੱਜ ਆਪਾਂ ਵੀਡੀਓ ਪਾਉਂਦੇ, ਹੌਸਲਾ ਅਫਜ਼ਾਈ ਤੁਹਾਡੀ ਬਹੁਤ ਹੁੰਦੀ ਹੈ ਨਾ, ਤੇ ਇਸ ਚੀਜ਼ ਨੂੰ ਦੇਖ ਕੇ ਲੋਕ ਮੋਟੀਵੇਟ ਹੁੰਦੇ ਨੇ।
ਬਿਲਕੁਲ ਜੀ, ਇਹ ਜਦੋਂ ਜਦੋਂ ਤੁਸੀਂ ਆਉਂਦੇ ਹੋ ਜਾਂ ਕੋਈ ਸਾਡੇ ਨਾਲ ਗੱਲਬਾਤ ਕਰਦਾ ਜਾਂ ਵੀਡੀਓ ਬਣਾਉਂਦਾ, ਉਹ ਸਾਡੇ ਲਈ ਇੱਕ ਹੱਲਾਸ਼ੇਰੀ ਆ ਅੱਗੇ ਲਈ ਹੋਰ ਕੰਮ ਕਰਨ ਲਈ ਅੱਗੇ ਬਾਰੇ।
ਹਾਂਜੀ ਬਾਈ, ਨਾਲੇ ਕੋਈ ਇੱਕ ਨਵੀਂ ਮੋਟੀਵੇਸ਼ਨ ਮਿਲਦੀ ਹੈ ਲੋਕਾਂ ਨੂੰ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਹੀ।
ਤੇ ਧੰਨਵਾਦ ਜੀ ਸਰਪੰਚ ਸਾਹਿਬ ਤੁਹਾਡਾ ਜੀ ਇੰਨਾ ਸਾਡੇ ਵਾਸਤੇ ਟਾਈਮ ਕੱਢਣ ਵਾਸਤੇ।
ਠੀਕ ਆ ਜੀ, ਓਕੇ, ਧੰਨਵਾਦ। ਹੋਰ
ਤੇ ਬਾਕੀ ਤੁਹਾਨੂੰ ਦਰਸ਼ਕ ਵੀਰੋ ਸਾਰਾ ਆਪਾਂ ਤੁਹਾਨੂੰ ਦਿਖਾ ਦਾਂਗੇ ਪਿੰਡ ਦੇ ਵਿੱਚ ਕੀ ਕੀ। ਹਾਂ ਬਾਈ ਜੀ, ਇੱਕ ਗੱਲ ਰਹਿ ਗਈ ਜੀ, ਪਿੰਡ ਦੇ ਵਿੱਚ ਮੈਂ ਸੁਣਿਆ ਜੀ ਵਾਈਫਾਈ ਦੀ ਸਹੂਲਤਾਂ ਵੀ ਨੇ ਜਾਣੀ ਹੋਰ।
ਹਾਂਜੀ ਹਾਂ, ਵਾਈਫਾਈ ਫ੍ਰੀ ਆ ਜੀ ਸਾਰਾ ਪਿੰਡ, LED ਲਾਈਟਾਂ ਤੁਸੀਂ ਪਹਿਲਾਂ ਦਿਖਾਈਆਂ ਨੇ ਅਤੇ ਆਹ ਕੁਰਸੀਆਂ ਵੀ ਤੁਸੀਂ ਦਿਖਾਤੀਆਂ।
ਤੇ ਹਾਂਜੀ, ਪਹਿਲਾਂ ਵੀਡੀਓ 'ਚ ਆਪਾਂ ਦਿਖਾਈਆਂ ਨੇ। ਹਾਂਜੀ ਬਾਈ ਜੀ,
ਅਸੀਂ ਤਾਂ ਦੇਖੋ, ਆਪਾਂ ਨੂੰ ਤਾਂ ਇਹ ਆ ਵੀ ਜਿਹੜਾ ਪਿੰਡ ਦਾ 100% ਜਿਹੜਾ ਪੈਸਾ ਹੈਗਾ ਉਹ ਪਿੰਡ 'ਤੇ ਹੀ ਲੱਗੇ, ਇਮਾਨਦਾਰੀ ਨਾਲ ਕੰਮ ਕਰਕੇ।
ਹਾਂਜੀ, ਸਹੀ ਗੱਲ ਹੈ।
ਚਲੋ ਪਰਮਾਤਮਾ, ਜਦੋਂ ਆਪਾਂ ਕੋਈ ਕੰਮ ਇਮਾਨਦਾਰੀ ਨਾਲ ਮਿਹਨਤ ਨਾਲ ਕਰਦੇ ਹਾਂ ਤਾਂ ਉਹਦੇ ਚਰਚੇ ਤਾਂ ਹੁੰਦੇ ਹੀ ਨੇ।
ਹਾਂਜੀ ਬਾਈ, ਸਹੀ ਗੱਲ ਹੈ ਜੀ ਤੁਹਾਡੀ। ਹਾਂਜੀ, ਬਸ ਮੈਂ ਤਾਂ ਇਹੀ ਕਹਿੰਦਾ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਬਸ ਇਸੇ ਤਰ੍ਹਾਂ ਪਿੰਡਾਂ ਦੇ ਕੰਮ ਕਰਦੇ ਰਹੋ। ਤੇ ਹੋਰ ਪਿੰਡ ਦੇ ਹੋਰ ਸਰਪੰਚ ਸਾਹਿਬਾਨ ਨੂੰ ਵੀ ਬੇਨਤੀ ਹੈ, ਇੱਦਾਂ ਹੀ ਪਿੰਡਾਂ ਦੇ ਵਿੱਚ ਹਨਾ ਵਧੀਆ ਵਧੀਆ ਕੰਮ ਕਰੋ, ਤਾਂ ਕਿ ਤੁਹਾਡੇ ਪਿੰਡਾਂ ਦਾ ਵੀ ਨਾਮ ਇਸੇ ਪਿੰਡ ਦੇ ਵਾਂਗ ਕਿ ਲੋਕਾਂ ਦੇ ਅੱਗੇ ਆਵੇ ਤੇ ਪਿੰਡ ਦੀ ਪਹਿਚਾਣ ਬਣੇ ਜੀ। ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਜੀ।
ਧੰਨਵਾਦ।
ਹਾਂਜੀ ਮਿੱਤਰੋ, ਆਹ ਬਾਹਰਲਾ ਵਿਊ ਆ ਗਿਆ ਜੀ ਬੱਸ ਸਟੈਂਡ ਦਾ, ਇੱਥੇ ਬਾਉਂਡਰੀ ਬਣੀ ਹੋਈ ਆ, ਠੀਕ ਹੈ, ਇੱਧਰ ਨੂੰ ਦਿਖਾ ਦਿਓ। ਤੇ ਨਾਲ ਹੀ ਲਾਗਿਓ ਮਲੇਰਕੋਟਲਾ ਨਾਭਾ ਰੋਡ ਹੈ ਜੀ, ਉਸ ਤੇ ਪਿੰਡ ਸਥਿਤ ਹੈ ਤੋਲੇਵਾਲ, ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ। ਤੇ ਪੂਰਾ ਘੈਂਟ ਹੈ ਨਾ, ਇੱਕ ਵੀਡੀਓ ਬਣਾਉਣ ਤੇ ਪੂਰਾ ਘੈਂਟ ਵਿਊ ਹੈ ਜੀ। ਮੈਨੂੰ ਐਂ ਤਾਂ ਲੱਗਦਾ ਕਦੇ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਪ੍ਰੀ ਵੈਡਿੰਗਾਂ ਨਾ ਹੋਣ ਲੱਗ ਜਾਣ। ਤੇ ਬਾਕੀ ਕਮਾਲ ਦੀ ਗੱਲਬਾਤ ਹੈ ਜੀ। ਤੇ ਸਾਰੇ ਪਿੰਡ ਦੇ ਮੋੜਾਂ ਤੇ ਲਾਈਟਾਂ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਡੇ ਵੀਡੀਓ ਵਿੱਚ ਐਡ ਕਰਕੇ ਦਿਖਾ ਦਾਂਗੇ। ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਅੱਗੇ ਕੁਰਸੀ ਵੀ ਰੱਖੀ ਹੋਈ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਤੇ ਬਾਕੀ ਅੱਗੇ ਉਹ ਤੁਹਾਨੂੰ ਹੋਰ ਚੀਜ਼ਾਂ ਦਿਖਾਉਣੇ ਆ, ਠੀਕ ਹੈ ਜੀ, ਮਿਲਦੇ ਆ ਜੀ ਅੱਗੇ। ਹਾਂਜੀ ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ? ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਤੇ ਮੈਂ ਵੀਡੀਓਆਂ ਦੇ ਵਿੱਚ ਇਹੀ ਕਹਿਣਾ ਹੁੰਦਾ ਕਿ ਆਪਾਂ ਵੀ ਜਿਵੇਂ ਅੱਜ ਤੁਹਾਨੂੰ ਵੀਡੀਓ ਦਿਖਾਈ ਹੈ, ਇਸੇ ਤਰ੍ਹਾਂ ਦੇ ਪਿੰਡ ਡਿਵੈਲਪਮੈਂਟ ਕਰ ਸਕਦੇ ਹਾਂ ਜੀ, ਕਿਉਂਕਿ ਇਸ ਨਾਲ ਆਪਣੇ ਪਿੰਡ ਦੀ ਪਹਿਚਾਣ ਬਣਦੀ ਹੈ। ਤੇ ਬਸ ਮੈਂ ਆਖਰ ਦੇ ਵਿੱਚ ਇਹੀ ਕਹੂੰਗਾ ਕਿ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਮੈਂ, ਕਿ ਇਸੇ ਤਰ੍ਹਾਂ ਦੇ ਪਿੰਡ ਡਿਵੈਲਪਮੈਂਟ ਕਰੋ ਤੇ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਵੇ ਤੇ ਹੋਰ ਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੂੰ ਹਨਾ ਮੋਟੀਵੇਸ਼ਨ ਮਿਲੇ ਕਿ ਜਦ ਇੱਕ ਨੌਜਵਾਨ ਸਰਪੰਚ ਬਹੁਤ ਹੀ ਵਧੀਆ ਪਿੰਡ ਦੇ ਵਿੱਚ ਸ਼ਲਾਘਾਯੋਗ ਕੰਮ ਕਰ ਸਕਦਾ ਹੈ, ਤਾਂ ਹੋਰ ਸਰਪੰਚ ਕਿਉਂ ਨਹੀਂ ਕਰ ਸਕਦੇ। ਤਾਂ ਤੁਸੀਂ ਵੀ ਆਪਣੇ ਪਿੰਡਾਂ ਨੂੰ ਬੈਟਰ ਬਣਾਉਣ ਦੇ ਵਿੱਚ ਯੋਗਦਾਨ ਪਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।